ਅੱਜ ਜੋ ਸਾਡਾ ਜੁਤਨਾ ਸ਼ਾਹ ਬਰਦੂ ਮਹਿਮਾਰਚਪਤ ਮੀਨੇ ਤੋਂ ਚੱਲੀ ਸੀ ਤੇ ਉਸ ਦੇ ਚੱਲਣ ਦੇ ਦੌਰਾਨ ਅੱਜ ਨਸ਼ਾ ਮੁਕਤ ਪੰਜਾਬ ਵੱਲ ਨੂੰ ਜਾਂਦੇ ਹੋਏ ਸ੍ਰੀ ਸੁਪਨ ਸ਼ਰਮਾ ਜੀ ਆਈਪੀਐਸ ਪੁਲਿਸ ਇੰਸਪੈਕਟਰ ਲੁਧਿਆਣਾ ਜੀ ਦੇ ਦਿਸਾਨ ਦੇ ਸਾਥ ਲੈ ਕੇ ਕਾਫੀ ਕੋਰਸਨ ਕੀਤਾ ਗਿਆ ਜਿਸ ਵਿੱਚ ਥੋੜੀ ਜੀ ਅੱਜ ਅਸੀਂ ਇਸ ਸਪਰੇਸ਼ਨ ਨੂੰ ਬਲੱਖਣ ਤਰੀਕੇ ਨਾਲ ਕਰਦੇ ਹੋਏ ਅੱਜ ਅਸੀਂ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਇਸ ਵਿੱਚ ਐਜਪਰਨ ਇਨਸਟਰਕਸ਼ਨ ਆਫ ਸੀਪੀ ਸਰ ਕਿ ਅਸੀਂ ਇਹਨੂੰ 10-15 ਦਿਨ ਪਹਿਲਾਂ ਅਸੀਂ ਵੀ ਤਿਆਰੀ ਕੀਤੀ ਫਿਰ ਇਹਨੂੰ ਨਵੇਂ ਇੱਕ ਨੀਤੀ ਪੜਾਉਂਦੇ ਹੋਏ ਹਾਲੀਂ ਦਾ ਮਾਰਨਿੰਗ ਅਸੀਂ ਲਾਕੇ ਲਾਕੇ ਲਾਉਣ ਤੋਂ ਬਾਅਦ ਜਿਉਂ ਚਾਨਣਾ ਹੋਇਆ ਫਿਰ ਅਸੀਂ ਟਾਰਗੇਟ ਕੀਤੇ ਜਿਹੜੇ ਬੰਦੇ ਸੀ ਉਹਨਾਂ ਦੇ ਸਿਵਲ ਕਪੜਾ ਦੇ ਬੰਦੇ ਲਾਏ ਉਹਨਾਂ ਦੇਖ ਕੇ ਕਿਸ ਟਾਈਮੇ ਨਸ਼ਾ ਲੈਂਦੇ ਨੇ ਜਾਂ ਕਿਸ ਟਾਈਮ ਵੇਚਣਾਉਂਦੇ ਨੇ ਤੇ ਕਿ ਅਸੀਂ ਜੋਂ 2 ਦੇ ਏਰੀਆ ਸਾਊਥ ਆ ਸਾਰ ਦੇਜਨ ਏਰੀਆਜ਼ ਕਾਰਵਾਈ ਕੀਤੀ ਆ ਤੇ ਇਸ ਮਹਿਮ ਦੇ ਦੌਰਾਨ ਜਿਹੜੀ ਸਾਨੂੰ ਕਾਰਵਾਈ ਬੜੀ ਕਾਮਯਾਬੀ ਮਿਲੀ ਆ ਇਸ ਤਰ੍ਹਾਂ ਅਸੀਂ ਤਕਰੀਬਨ 10-12 ਬੰਦੇ ਫੜੇ ਜੀ ਤੇ ਜਿਨ੍ਹਾਂ ਦੇ ਵਿੱਚੋਂ 8 ਦੇ ਕੋਲੋਂ ਸਾਨੂੰ 7 ਬੰਦਿਆਂ ਕੋਲ ਰਿਕਵਰੀ ਹੋਈ ਵੀ ਜੀ ਤੇ ਉਹਨਾਂ ਦੇ ਬੋਦਸੀਂ ਰਜਿਸਟਰ ਕਰ ਰਹੇ ਆ ਕਿ ਜਿਹੜੀ ਰਿਕਵਰੀ ਦੀ ਜਿਹੜੀ ਹੋਈ ਆ ਤੁਹਾਨੂੰ ਡਿਟੇਲ ਮੁਕਾਦਮਿਆਂ ਦੀ ਉਹ ਬਾਅਦ ਚ ਦਿੱਤੀ ਜਾਊਗੀ ਸੋ ਇਹਦੇ ਵਿੱਚ ਦੂਜੀ ਵੱਡੀ ਗੱਲ ਇਹ ਹੋਈ ਕਿ ਲੋਕ ਖੁਦ ਬਖਦ ਸਾਹਮਣੇ ਆ ਰਹੇ ਨੇ ਆ ਕੇ ਸਾਨੂੰ ਇਨਫੋਰਮੇਸ਼ਨ ਦੇ ਰਹੇ ਨੇ ਤੇ ਮੈਂ ਉੱਥੋਂ ਦੇ ਏਡੀਸੀਪੀ ਸਾਹਮਣੇ ਕਰਨ ਵੀਰ ਜੀ ਐਂਡ ਏਸੀਪੀ ਸਭਾ ਦੋਨੋਂ ਤੇ ਉਹਨਾਂ ਨੇ ਜਿਸ ਤਰੀਕੇ ਨਾਲ ਕਾਰਵਾਈ ਕੀਤੀ ਹੈ ਉਹ ਬਹੁਤ ਵਧੀਆ ਵਾਹੂਬੀ ਸੀcret ਰੱਖ ਕੇ ਤੇ ਅਸੀਂ ਮਿਸ਼ਨ ਨੂੰ ਪੂਰਾ ਕੀਤਾ ਵੈਸੇ ਵੀ ਲੋਕ ਸਾਡੇ ਤੱਕ ਵੀ ਅਪਰੋਚ ਕਰਦੇ ਨੇ ਤੇ ਤੁਹਾਡੇ ਮਾਧਿਅਮ ਨਾਲ ਹੀ ਮੈਂ ਬਾਕੀ ਵੀ ਇਹ ਇਹ ਅਪੀਲ ਕਰਦਾ ਲੋਕਾਂ ਨੂੰ ਕਿ ਜੇ ਕੋਈ ਤੁਹਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਇਸ ਨਸ਼ੇ ਦੀ ਕੋਈ ਵੇਚਦਾ ਹੈ ਈਵਨ ਕੋਈ ਬੱਚਾ ਖਾਂਦਾ ਵੀ ਹੈ ਤੇ ਉਹ ਵੀ ਸਾਨੂੰ ਦੇਣ ਤਾਂ ਕਿ ਉਸ ਦੇ ਕਾਰਵਾਈ ਕਰੀਏ ਇਹ ਵੀ ਇਨਸ਼ੋਰ ਕਰਦੇ ਆ ਕਿ ਉਹ ਜਿਹੜਾ ਇਨਫੋਰਮੇਸ਼ਨ ਦੇਣ ਵਾਲਾ ਆਦਮੀ ਹੈ ਉਹਦੀ ਨਾਂ ਵੀ ਗੁਪਤ ਰੱਖਿਆ ਜਾਊਗਾ ਫਿਰ ਪੂਰੀ ਸੀਕ੍ਰੀਟ ਰੱਖਦੇ ਰਏ ਆਪਾਂ ਸਾਰਿਆਂ ਨਾਲ ਮਿਲ ਕੇ ਇਹ ਨਿਸ਼ਾਨਾ ਪਹੁੰਚਾ ਬਣਾਣਾ ਹੈ ਕਾਰਵਾਈ ਕਿਹੜੇ ਕਿਹੜੇ ਇਲਾਕੇ ਚ ਹੋ ਰਿਹਾ ਹੈ ਇਹ ਜੀ ACP ਸੌਪ ACB ਇੰਡਸਟਰੀ ਏਰੀਆ ਵੀ ਦੇ ਪਰਫੋਰਮਾਂ ਦੇ ਵਿੱਚ ਪਾਰਟਿਕੂਲਰ ਪਰਟੀਕুলਰ ਏਰੀਆ ਜਿਹੜਾ ਹੈਗਾ ਸਾਡੀ ਸੀਆਰਪੀ ਕਲੋਨੀ ਹੈਗੀ ਆ ਅਸੀਂ ਉਹਨੂੰ ਮੇਨ ਟਾਰਗੇਟ ਕੀਤਾ ਸੀ ਬਾਕੀ ਇਹਦਾ ਏਰੀਆ ਕਾਫੀ ਅਬਰਾਊਡ ਕੀਤਾ ਹੋਇਆ ਸੀ ਜਿਸ ਦੇ ਵਿੱਚ ਅਸੀਂ ਨਾਕੇ ਵੀ ਲਾਏ ਸੀ ਤਕਰੀਬਨ ਸਾਡਾ ਸਿਰੇ ਵਿੱਚ ਨਾਕੇ ਲਾ ਕੇ ਤਕਰੀਬਨ 4-5 ਦੇ ਸਿਰਫ ਪੁਲਿਸ ਪਰਸਨ ਅੱਛਾ ਸਰ ਕਿਹੜੀ ਚੀਜ਼ ਦੀ ਯਾਰਾ ਰਿਕਵਰੀ ਹੋਈ ਹੈ ਕਿਉਂਕਿ ਰੌਂਗ ਫਿਕਰ ਤੁਸੀਂ ਕਹਿੰਿਆ ਕਿ ਇਹਦੀ ਬਾਤ ਵੀ ਸ਼ੋ ਕੀਤੀ ਜਾਊਗੀ ਇਹ ਮਿਕਸ ਹੈ ਜੀ ਇਹਦੇ ਵਿੱਚ ਗੋਲੀਆਂ ਵੀ ਨੇ ਚਿੱਟਾ ਵੀ ਹੈ ਤੇ ਇਹ ਚੀਜ਼ਾਂ ਸਭ ਨੂੰ ਮਾਰਸ਼ਲ ਕਰ ਨੂੰ ਕੁਆਂਟੀਟੀ ਵੀ ਬਰਾਬਰ ਫੀ ਕੀਤੀ ਗਈ ਹੈ। ਨਹੀਂ ਕਿਥੋਂ ਬਾਅਦ ਡਿਟੇਲ ਦੇਣੇ ਸੀ ਉਹ ਹੈ ਕਿ ਜਦੋਂ ਇਸ ਤਰ੍ਹਾਂ ਦੀ ਹੁੰਦੀਆਂ ਨੂੰ ਹੌਲਦੀ ਰਿਕਵਰੀ ਕਰਨ ਲਈ ਗਾਹ ਤੋਂ ਗਾਹ ਚੱਲ ਕੇ ਜਾਏ 1.2 ਗ੍ਰਾਮ 3 ਗ੍ਰਾਮ ਹੋਵੇ ਉਹਨੂੰ ਬੈਕਵਰਡ ਲਿੰਕ ਤੇ ਹੀ ਜਾਵਾਂਗੇ ਉਹ ਵੀ ਅਸੀਂ ਕਰਾਂਗੇ। ਸਰ ਜਿੰਨੇ ਕਿ ਆਈਡੈਂਟੀਫਾਈ ਕੀਤੇ ਸੀ ਉਹ ਬੰਦੇ ਫੜੇ ਗਏ ਆ। ਦੇਖੋ 100% ਤਾਂ ਕੋਈ ਵੀ ਨਹੀਂ ਹੁੰਦੀ। ਲੇਕਿਨ ਅਸੀਂ ਆਪਣੀ ਜਿਹੜੀ ਇਸ ਆਈਡੈਂਟੀਫਾਈ ਕੀਤੇ ਸੀ ਜਾਂ ਅਸੀਂ ਜੋ ਆਪਰੇਸ਼ਨ ਕੀਤਾ ਸੀ ਉਦੇ ਰੇ ਸਾਡਾ 90 ਪਰਸੈਂਟ ਤੋਂ ਆਬਸਿਨ ਅਜਿਹੀ ਕੰਮ ਆਪੀ ਹੱਸ ਕਿ ਸਰ ਸਵੇਰੇ ਕਿੰਨੇ ਵਜੇ ਹੁੰਦੀ ਸਵੇਰੇ ਆਪਦੀਨ ਦਾ ਮਾਰਨਿੰਗ ਤੇ ਸਾਡੀ ਜਿਹੜੇ ਆਪਰੇਸ਼ਨ ਸੀ ਇਹ ਆਨ ਗਰਾਉਂਡ 4:30 ਤੋਂ ਸਟਾਰਟ ਹੋ ਗਿਆ ਸੀ ਤੇ ਜਿਹਨੂੰ ਅਸੀਂ ਤਕਰੀਬਨ 8:30 ਵਜੇ ਤੱਕ ਨੂੰ ਗੂਨਦੀ ਇਹ ਆਪਰੇਸ਼ਨ ਰੈਂਡਮਲੀ ਵੀ ਚੱਲਦਾ ਹੈ ਜਾਂ ਚਾਰਟ ਤੇ ਬਿਲਕੁਲ ਬਿਲਕੁਲ ਰੈਂਡਮਲੀ ਵੀ ਚੱਲਦਾ ਰਹਿੰਦਾ ਤੇ ਜਾਮ ਕੇ ਜਿਹੜੇ ਹੈਗਾ ਪਚਾਨਕ ਵਾਲਾ ਵੀ ਤੁਹਾਡੀ ਗੱਲ ਬਿਲਕੁਲ ਸਹੀ ਹੈ ਜਿਹੜੀ ਇਹਦਾ ਸਰਪ੍ਰਾਈਜ਼ ਹੀ ਹੁੰਦੀ ਹੈ ਜੀ ਜੀ ਤੇ ਉਹਦੇ ਤੋਂ ਪਹਿਲਾਂ ਬੜਾ ਵਰਕ ਕੀਤਾ ਵੀ ਕਿਸ ਟਾਈਮ ਵੇਚਣਾ ਉਹਨੇ ਕਿੱਥੇ ਪਾਉਣ ਲੈਂਦਾ ਹੈ ਤੇ ਕਿੱਥੇ ਇਕੱਠੇ ਹੁੰਦੇ ਨੇ ਕਿੱਥੋਂ ਚੱਲਦੇ ਨੇ ਇਹ ਕਈ ਰਸੀਆਂ ਕੁਝ ਜ਼ਿਆਦਾ ਅਸੀਂ ਐਕਸਪੋਜ਼ ਨਹੀਂ ਕਰਾਉਂਦੇ। ਈਡਬਲਯੂਐਸ ਏਰੀਆ ਬਹੁਤ ਮਸ਼ਹੂਰ ਹੈ। ਜੀ। ਉੱਤੇ ਕਹਿੰਦੇ ਨਹੀਂ ਕੋਈ ਵੀ ਹੁੰਦਾ ਨਹੀਂ ਟਿਕਾਣੇ ਸ਼ਰਮ। ਪਰ ਜੋ ਕਿ ਬਿਲਕੁਲ ਤੁਸੀਂ ਜ਼ਿਆਦਾ ਧਿਆਨ ਦਿੰਦੇ ਹੋ ਬੈਠੇ ਜੇ ਤੁਸੀਂ ਮੈਨੂੰ ਮਾਤਮਾ ਕੱਲਿਆ ਨਾਲ ਗੱਲ ਕਰ ਲਓ ਬਾਅਦ ਵਿੱਚ ਮੈਂ ਦੱਸ ਦਿਆਂ। ਬਿਲਕੁਲ। ਸਿੱਖਰ ਬਾਜੀ ਅਕਸਰ ਇਹ ਹਾਇਰਕਾਉਟੀਸ ਨੇ ਜਿਵੇਂ ਤੁਸੀਂ ਹੁਣ ਵੀ ਗਿਆ ਵਾ ਇਹ ਸ਼ੋਰਟੀ ਹੈ ਕੋਈ ਸੁਬੀਨਾ ਤੁਸ ਨੂੰ ਦੇਗਾ ਨਾਮ ਬਾਹਰ ਨਹੀਂ ਆਏਗਾ ਬਟ ਲੋਕਾਂ ਦਾ ਅਪਰੋਚ ਵੀ ਇਸ ਗੱਲ ਦਾ ਉਹ ਵੀ ਅਕਸਰ ਇਹੀ ਹੁੰਦਾ ਵਾ ਹਾਇਰਕਾਉਟ ਇਸ ਦਾ ਗੈਰੰਟੀ ਹੈ ਬਟ ਜਦੋਂ ਕੋਈ ਕੋਈ ਸੁਖ ਨਾ ਦਿੰਦਾ ਥਾਣਾ ਲੈਵਲ ਤੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਤੇ ਲੋਕਾਂ ਦੇ ਅਟੈਕ ਵੀ ਹੁੰਦੇ ਹੈ ਕਈ ਮਾਮਲੇ ਹੈ ਜਿਹੜੇ ਪਿੱਛੇ 2-3 ਮਹੀਨੇ ਦੇ 4-5 ਮਾਮਲੇ ਤੇ ਸਾਹਮਣੇ ਆਏ ਨੇ ਮੇਰੇ ਕੋ ਮੇਰੇ ਕੋ ਤਕਰੀਬਨ 8-10 ਇਨਫੋਰਮੇਸ਼ਨ ਜਿਹੜੀ ਮੇਰੇ ਕੋ ਸਿੱਧੀਆਂ ਆ ਪਿਛਲੇ 10-15 ਮਿੰਟ ਆਈਆਂ ਨੇ ਉਹਦੇ ਤੇ ਕਾਰਵਾਈ ਕੀਤੀ ਔਰ ਕੰਕਲੂਡ ਵੀ ਹੋਈਆਂ ਨੇ ਮੈਂ ਪ੍ਰਕਿਰਿਆ ਮੈਂ ਤੁਹਾਡੀ ਇਜੇਟ کہہ ਰਿਹਾ ਜੇ ਅਦਰ ਅਦਰਵਾਇਜ਼ ਕੀ ਆ ਜੋ ਤੁਸੀਂ ਕਹਿ ਰਹੇ ਜੇ ਕੁਝ ਇਦਾਂ ਦਾ ਸਾਡੇ ਨੋਟ ਚਾਊਗਾ ਅਸੀਂ ਬਿਲਕੁਲ ਉਹਦੇ ਕਾਰਵਾਈ ਕਰਾਂਗੇ ਜਿਬਨ ਦੀ ਕਾਰਵਾਈ ਆ ਬਿਲਕੁਲ ਅੱਜ ਜੋ ਸਾਡਾ ਜੂਤਨਸ਼ਾ ਬਰਧ ਮਹੀਨਾਂ ਤੋਂ ਚੱਲੀ ਸੀ ਤੇ ਉਸਦੇ ਚੱਲਣ ਦੇ ਦੌਰਾਨ ਅੱਜ ਨਸ਼ਾ ਮੁਕਤ ਪੰਜਾਬ ਵੱਲੋਂ ਜਾਂਦੇ ਹੋਏ ਸੀ ਸੁਪਨ ਜਰਮਾ ਅਤੇ ਆਈਪੀਐਸ ਪੋਸਿਟਨਰ ਲੁਧਿਆਣਾ ਜਿਆਦੇ ਜਿਸਾਨ ਦੇ ਸਾਥ ਲੈ ਕਾਫੋ ਆਪਰੇਸ਼ਨ ਕੀਤਾ ਗਿਆ ਜਿਸ ਵਿੱਚ ਥੋੜੀ ਜੀ ਅੱਜ ਅਸੀਂ ਇਸ ਆਪਰੇਸ਼ਨ ਨੂੰ ਬਲੱਖਣ ਤਰੀਕੇ ਨਾਲ ਕਰਦੇ ਹੋਏ ਅੱਜ ਅਸੀਂ ਬੱਡੀ ਕਾਮਯਾਬੀ ਹਾਸਲ ਕੀਤੀ ਹੈ ਇਸ ਵਿੱਚ ਐਂਪਰਨਸਟ੍ਰਕਸ਼ਨ ਆਫ ਸੀਪੀ ਸਰ ਕਿ ਅਸੀਂ ਇਹਨੂੰ 10-15 ਮਹੀਨੇ ਪਹਿਲਾਂ ਅਸੀਂ ਦੀ ਤਿਆਰੀ ਕੀਤੀ ਫਿਰ ਇਹਨੂੰ ਨਵੀਂ ਇੱਕ ਨੀਤੀ ਬਣਾਉਂਦੇ ਹੋਏ ਹੌਲੀ ਇਨ ਦਾ ਮਾਰਨਿੰਗ ਅਸੀਂ ਨਾਕੇ ਲਾਏ ਨਾਕੇ ਲਾਉਣ ਤੋਂ ਬਾਅਦ ਜਿਉਂ ਚਾਨਣਾ ਹੋਇਆ ਫਿਰ ਅਸੀਂ ਟਾਰਗੇਟ ਕੀਤੇ ਜਿਹੜੇ ਬੰਦੇ ਸੀ ਉਹਨਾਂ ਨੂੰ ਸਿਵਲ ਕਪੜਿਆਂ ਦੇ ਬੰਦੇ ਲਾਏ ਉਹਨਾਂ ਦੇਖ ਕੇ ਕਿ ਇਸ ਟਾਈਮੇ ਨਸ਼ਾ ਲੈਂਦੇ ਨੇ ਜਾਂ ਕਿਸ ਟਾਈਮ ਵੇਚਣਾਉਂਦੇ ਨੇ ਤੇ ਕਿ ਅਸੀਂ ਜੌਨ 2 ਦੇ ਏਰੀਆ 'ਚ ਸੌਤ ਅ ਸਭ ਜਿੰਨੇ ਏਰੀਆ 'ਚ ਕਾਰਵਾਈ ਕੀਤੀ ਆ ਤੇ ਇਸ ਮਹਿਮੇ ਦੇ ਦੌਰਾਨ ਜਿਹੜੀ ਸਾਨੂੰ ਕਾਫੀ ਵੱਡੀ ਕਾਮਯਾਬੀ ਮਿਲਿਆ ਇਸ ਤਰ੍ਹਾਂ ਅਸੀਂ ਤਕਰੀਬਨ 10-12 ਬੰਦੇ ਫੜੇ ਸੀ ਤੇ ਜਿਨ੍ਹਾਂ ਦੇ ਵਿੱਚੋਂ ਅੱਠਾਂ ਦੇ ਕੋਲੋਂ ਸਾਨੂੰ ਸੱਤ ਬੰਦਿਆਂ ਕੋਲ ਰਿਕਵਰੀ ਹੋਈ ਜੀ ਤੇ ਉਹਨਾਂ ਦੇ ਬੋਧਸੀਂ ਕੇ ਰਜਿਸਟਰ ਕਰ ਰਹੇ ਹੈ ਕਿ ਜਿਹੜੀ ਰਿਕਵਰੀ ਵੀ ਜਿਹੜੀ ਹੋਈ ਆ ਤੁਹਾਨੂੰ ਡਿਟੇਲ ਮੁਕਾਦਮਿਆਂ ਦੀ ਉਹ ਬਾਅਦ ਚ ਦਿੱਤੀ ਜਾਊਗੀ ਸੋ ਇਹਦੇ ਵਿੱਚ ਦੂਜੀ ਵੱਡੀ ਗੱਲ ਇਹ ਹੋਈ ਕਿ ਲੋਕ ਫੋਟੋਗ੍ਰਾਫਰ ਤੋਂ ਸਾਹਮਣੇ ਆ ਰਹੇ ਨੇ ਆ ਕੇ ਸਾਨੂੰ ਇਨਫੋਰਮੇਸ਼ਨ ਦੇ ਦੇ ਨੇ ਤੇ ਮੈਂ ਉਥੋਂ ਦੇ ਏਡੀਸੀ ਵੀ ਸਾਹਮਣੇ ਵੀਰ ਜੀ ਐਂਡ ਏਸੀ ਵੀ ਸਹਿਵਾਣ ਦੋਨੋਂ ਤੇ ਉਹਨਾਂ ਨੇ ਜਿਸ ਤਰੀਕੇ ਨਾਲ ਕਾਰਵਾਈ ਕੀਤੀ ਹੈ ਉਹ ਬਹੁਤ ਵਧੀਆ ਬਹੁਬੀ ਸੀਕ੍ਰੀਟ ਰੱਖ ਕੇ ਤੇ ਅਸੀਂ ਮਿਸ਼ਨ ਨੂੰ ਪੂਰਾ ਕੀਤਾ ਵੈਸੇ ਵੀ ਲੋਕ ਸਾਡੇ ਤੱਕ ਵੀ ਅਪਰੋਚ ਕਰਦੇ ਨੇ ਤੇ ਤੁਹਾਡੇ ਮਾਧਿਅਮ ਨਾਲ ਹੀ ਮੈਂ ਬਾਕੀ ਵੀ ਮੈਂ ਇਹ ਇਹ ਅਪੀਲ ਕਰਦਾ ਲੋਕਾਂ ਨੂੰ ਕਿ ਜੇ ਕੋਈ ਤੁਹਾਡੇ ਕੋਲ ਇਨਫੋਰਮੇਸ਼ਨ ਆਦੀ ਹੈ ਇਸ ਨਸ਼ੇ ਦੀ ਕੋਈ ਵੇਚਦਾ ਹੈ इवन ਕੋਈ ਬੱਚਾ ਖਾਂਦਾ ਵੀ ਹੈ ਤੇ ਉਹ ਵੀ ਸਾਨੂੰ ਦੇਣ ਤਾਂ ਕਿ ਉਹ ਉਸਦੇ ਕਾਰਵਾਈ ਕਰੀਏ ਇਹ ਵੀ ਇਨਸ਼ੋਰ ਕਰਦੇ ਹਾਂ ਕਿ ਉਹ ਜਿਹੜਾ ਇਨਫੋਰਮੇਸ਼ਨ ਦੇਣ ਵਾਲਾ ਆਦਮੀ ਹੈ ਉਹਦੀ ਨਾਂ ਵੀ ਗੁਪਤ ਰੱਖਿਆ ਜਾਊਗਾ ਫਿਰ ਪੂਰੀ ਸੀਕ੍ਰੀਟ ਰੱਖਦੇ ਰਏ ਆਪਾਂ ਸਾਰਿਆਂ ਨਾਲ ਮਿਲ ਕੇ ਇਹਨੇ ਸਾਨੂੰ ਪਿਆਰ ਬਣਾ। ਸਾਹਬੀ ਕਿਹੜੇ ਕਿਹੜੇ ਇਲਾਕੇ ਚ ਹੋਇਆ ਹੈ? ਇਹ ਜੀ ACP 100 ACP ਇੰਡਸਟਰੀ ਏਰੀਆ B ਦੇ ਬਰਫ ਤੋਂ ਫੋਨਿਆਂ ਦੇ ਵਿੱਚ ਪਾਰਟਿਕੂਲਰ ਏਰੀਆ ਪਾਰਟਿਕੂਲਰ ਏਰੀਆ ਦੇ ਰਹਿ ਗਿਆ ਸਾਡੀ CRP ਕਲੋਨੀ ਹੈਗੀ ਹੈ ਅਸੀਂ ਉਹਨੂੰ ਮੇਨ ਟਰਗ ਨੀਟ ਤਾਤੀ ਬਾਕੀ ਇਹਦਾ ਏਰੀਆ ਕਾਫੀ ਅਬਰਾਊਡ ਕੀਤਾ ਹੋਇਆ ਸੀ ਜਿਹਦੇ ਵਿੱਚ ਅਸੀਂ ਨਾਕੇ ਵੀ ਲਾਏ ਸੀ ਤਕਰੀਬਨ ਸਾਡਾ ਸਿਰਫ ਵਿੱਚ ਨਾਕੇ ਲਾ ਕੇ ਤਕਰੀਬਨ 422 3 ਪੁਲਿਸ ਪਰਸਨ ਅਜਾ ਸਰ ਕਿਹੜੀ ਕਿਹੜੀ ਯਾਰਾ ਰਿਕਵਰੀ ਹੋਈ ਹੈ ਕਿਉਂਕਿ ਰੰਗ ਫਿਕਰ ਤੁਸੀਂ ਕਹਿੰਦੇ ਕਿ ਇਹਦੀ ਬਾਅਦ ਵਿੱਚ ਸ਼ੋ ਕੀਤੀ ਜਾਊਗੀ ਇਹ ਮਿਕਸ ਹੈ ਜੀ ਇਹਦੇ ਵਿੱਚ ਗੋਲੀਆਂ ਵੀ ਨੇ ਚਿੱਟਾ ਵੀ ਹੈ ਤੇ ਇਹ ਚੀਜ਼ਾਂ ਸਾਲ ਕੁ ਮਾਰਸ਼ਲ ਕਰਨ ਕੁਆਲਿਟੀ ਵੀ ਬਰਾਬਰ ਫੀਕੀ ਕੀਤੀ ਗਈ ਹੈ ਮੈਂ ਤੁਹਾਨੂੰ ਬਾਅਦ ਵਿੱਚ ਡਿਟੇਲ ਦੇ ਦਿੰਦੇ ਜੀ ਉਹ ਹੈ ਕਿ ਤੁਸੀਂ ਕਹਿੰਦੇ ਜਦੋਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੂੰ ਹੌਲੀ ਵੇਲੇ ਰਿਕਵਰੀ ਕਰਨ ਲਈ ਕਾਹ ਤੋਂ ਕਾਹਾਂ ਚੱਲ ਕੇ ਜਾਏ ਉਹਨਾਂ 2 ਗ੍ਰਾਮ 3 ਗ੍ਰਾਮ ਹੋਵੇ ਉਹਨੂੰ ਬੈਕਵਾਰਡ ਲਿੰਕ ਤੇ ਹੀ ਜਾਵਾਂਗੇ ਹੋਰ ਵੀ ਅਸੀਂ ਕਰਾਂਗੇ ਸਰ ਜਿੰਨੇ ਕਿ ਆਇਡੈਂਟੀਫਾਈ ਕੀਤੇ ਸੀ ਉਹ ਬੰਦੇ ਫੜੇ ਗਏ ਆ। ਦੇਖੋ 100% ਤਾਂ ਕੋਈ ਵੀ ਨਹੀਂ ਹੁੰਦੀ ਲੇਕਿਨ ਅਸੀਂ ਆਪਣੀ ਜਿਹੜੀ ਇਸ ਆਇਡੈਂਟੀਫਾਈ ਕੀਤੇ ਸੀ ਜਾਂ ਅਸੀਂ ਜੋ ਆਪਰੇਸ਼ਨ ਕੀਤਾ ਸੀ ਉਹਦੇ ਵਿੱਚ ਸਾਡਾ 90% ਤੋਂ ਵੱਧ ਬਸ ਸੀ ਅਜੇ ਕੰਮ ਅੱਗੇ ਹੱਸਕੀ। ਸਰ ਸਵੇਰੇ ਕਿੰਨੇ ਵਜੇ ਹੋਏ ਸੀ? ਸਵੇਰੇ 8:00 ਦਾ ਮਾਰਨਿੰਗ ਤੇ ਸਾਡੇ ਜਿਹੜੇ ਆਪਰੇਸ਼ਨ ਸੀ ਇਹ ਔਨ ਗਰਾਉਂਡ 4:30 ਤੇ ਸਟਾਰਟ ਹੋ ਗਿਆ ਸੀ। ਤੇ ਜਿਉਂ ਹੈ ਅਸੀਂ ਤਕਰੀਬਨ 8:30 ਵਜੇ ਤੱਕ ਨੂੰ ਗੂਰੂ ਦਿੰਦਾ ਇਹ ਆਪਰੇਸ਼ਨ ਰੈਂਡਮਲੀ ਵੀ ਚੱਲਦਾ ਹੈ ਕਦੇ ਅਚਾਨਕ ਬਿਲਕੁਲ ਰੈਂਡਮ ਰੈਂਡਮਲੀ ਵੀ ਚੱਲਦਾ ਰਹਿੰਦਾ ਤੇ ਜਾਮ ਕੇ ਜਿਹੜੇ ਹੈਗੇ ਅਚਾਨਕ ਵਾਲਾ ਵੀ ਕੋਈ ਗੱਲ ਬਿਲਕੁਲ ਸਹੀ ਹੈ ਜਿਹੜੀ ਇਹਦਾ ਸਰਪ੍ਰਾਈਜ਼ ਹੀ ਹੁੰਦੀ ਹੈ ਜੀ ਜੀ ਤੇ ਉਸ ਤੋਂ ਪਹਿਲਾਂ ਬੜਾ ਵਰਕ ਕੀਤਾ ਵੀ ਕਿਸ ਟਾਈਮ ਵਿੱਚ ਚਾਉਂਦੇ ਨੇ ਕਿੱਥੇ ਕਾਉਣ ਲੈਂਦਾ ਹੈ ਤੇ ਕਿੱਥੇ ਇਕੱਠੇ ਹੁੰਦੇ ਨੇ ਕਿੱਥੋਂ ਚੱਲਦੇ ਨੇ ਇਹ ਕਈ ਰਸੀਆਂ ਕੁਝ ਜ਼ਿਆਦਾ ਅਸੀਂ ਐਕਸਪੋਜ਼ ਨਹੀਂ ਕਰਾਉਂਦਾ EWS ਏਰੀਆ ਬਹੁਤ ਮਸ਼ਹੂਰ ਹੈ ਜੀ ਉਤੇ ਕਰਨੀ ਕੋਈ ਵੀ ਹੁੰਦਾ ਇਟਕਾਰ ਨਹੀਂ ਸ਼ਰੀਆਮ ਚਲੋ ਕਿਉਂਕਿ ਤੁਸੀਂ ਜ਼ਿਆਦਾ ਧਿਆਨ ਦੇਦੇ ਆ ਤੇ ਜੇ ਤੁਸੀਂ ਮੈਨੂੰ ਮਾਤਮਾ ਕੱਲਿਆਣਾ ਗੱਲ ਕਰ ਲਓ ਬਾਅਦ ਵਿੱਚ ਮੈਂ ਦੱਸ ਦਿਆਂਗਾ ਬਿਲਕੁਲ ਇਹ ਖਰਵਾਜੀ ਅਕਸਰ ਜਿਹੜੀ ਖਾਇਰ ਖੋਟੀ ਨਹੀਂ ਜਿਵੇਂ ਤੁਸੀਂ ਹੁਣ ਵੀ ਗਿਆ ਵਾ ਇਹ ਛੋਟੀ ਹੈ ਕੋਈ ਜੀ ਸੁਪਨਾ ਤੁਸ ਨੂੰ ਦੇਗਾ ਨਾਮ ਬਾਰ ਨਹੀਂ ਆਏਗਾ ਬਟ ਲੋਕਾਂ ਦਾ ਅਪਰੋਚ ਵੀ ਇਸ ਗੱਲ ਦਾ ਉਹ ਵੀ ਅਕਸਰ ਇਹੀ ਹੁੰਦਾ ਹੈ ਹਰ ਕੋਟੀ ਇਸ ਦਾ ਕਹਿ ਦਿੰਦੀ ਹੈ ਬਟ ਜਦੋਂ ਕੋਈ ਕੋਈ ਸੁਪਨਾ ਦਿੰਦਾ ਹੈ ਥਾਣਾ ਲੈਵਲ ਤੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਤੇ ਲੋਕਾਂ ਦੇ ਅਟੈਕ ਵੀ ਹੁੰਦੇ ਹੈ ਕਈ ਮਾਮਲੇ ਅਜੇ ਪਿੱਛੇ 2-3 ਮਹੀਨੇ ਦੇ 4-5 ਮਾਮਲੇ ਅਜੇ ਸਾਹਮਣੇ ਆਏ ਨਹੀਂ ਮੇਰੇ ਕੋ ਮੇਰੇ ਕੋ ਤਕਰੀਬਨ ਅੱਧਾ ਇਨਫੋਰਮੇਸ਼ਨ ਜਿਹੜੀ ਅੰਦੇ ਦੇ ਕੋ ਸਿੱਧੀਆਂ ਆ ਪਿਛਲੇ 10-15 ਦਿਨਾਂ ਵਿੱਚ ਆਈਆਂ ਨੇ ਉਹਦੇ ਤੇ ਕਾਰਵਾਈ ਕੀਤੀ ਔਰ ਕੰਕਲੂਡ ਵੀ ਹੋਈਆਂ ਨੇ ਇਹ ਪ੍ਰਕਿਰਿਆ ਮੈਂ ਤੁਹਾਡੇ ਇਜਤ کہہ ਰਿਹਾ ਬਟ ਜੇ ਅਦਰ ਅਦਰ ਅਦਰਵਾਇਜ਼ ਕੀ ਆ ਜੋ ਤੁਸੀਂ ਕਹਿ ਰਹੇ ਜੇ ਕੁਝ ਇਦਾਂ ਦਾ ਸਾਡੇ ਨੋਟ ਚ ਆਊਗਾ ਅਸੀਂ ਬਿਲਕੁਲ ਉਹਦੇ ਕਾਰਵਾਈ ਕਰਾਂਗੇ ਜਿ ਬੰਦੀ ਕਾਰਵਾਈ ਆ ਬਿਲਕੁਲ